ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਆਓ ਇੱਕ ਵੀਡੀਓ ਵੇਖੀਏ ਤੇ ਸੁਣੀਏ, ਜਿਸ ਦੇ ਵਿੱਚ ਸਾਨੂੰ ਸਮਝਾਇਆ ਗਿਆ ਕਿ ਸਾਨੂੰ ਕਿੱਦਾਂ ਪਤਾ ਲੱਗੇ ਕਿ ਪਰਮਾਤਮਾ ਸਾਡੇ ਨਾਲ ਹੈ ਤੇ ਹਰ ਪਲ ਸਾਡੀ ਰੱਖਿਆ ਕਰ ਰਿਹਾ ਹੈ। ਸੋ ਕਿਸ ਤਰ੍ਹਾਂ ਉਸ ਪਰਮਾਤਮਾ ਦਾ ਪਤਾ ਲਾਉਣਾ ਹੈ ਤੇ ਕਿਹੜੀਆਂ ਗੱਲਾਂ ਦਾ ਆਪਾਂ ਧਿਆਨ ਰੱਖਣਾ ਕਿ ਵਾਕਿਆ ਪਰਮਾਤਮਾ ਮੇਰੀ ਹਰ ਥਾਂ ਮਦਦ ਕਰ ਰਿਹਾ ਹੈ। ਵੈਸੇ ਤਾਂ ਸਾਰੇ ਥਾਂ ਹੀ ਪਰਮਾਤਮਾ ਮੌਜੂਦ ਹੈ, ਘਟ ਘਟ ਮੈਂ ਹਰ ਜੂ ਵਸੈ ਸੰਤਨ ਕਿਉ ਪੁਕਾਰ। ਪਰ ਉਸ ਨੂੰ ਮਹਿਸੂਸ ਕਰਨਾ, ਉਸ ਨੂੰ ਜਾਣਨਾ, ਸੋ ਆਓ ਉਹ ਵੀ ਬੜਾ ਜ਼ਰੂਰੀ ਆ। ਸੋ ਆਓ ਇਸ ਵੀਡੀਓ ਦੇ ਵਿੱਚ ਇਹਨਾਂ ਗੱਲਾਂ ਤੇ ਧਿਆਨ ਦੇ ਕੇ ਸਰਵਣ ਕਰੀਏ ਜੀ।
ਕਿਸੇ ਨੂੰ ਜੀਵਨ ਵਿੱਚ ਬੇਹੱਦ ਦੁੱਖ ਮਿਲਦਾ ਹੈ ਤੇ ਕਿਸੇ ਦਾ ਜੀਵਨ ਮਿਲਿਆ ਜੁਲਿਆ ਰਹਿੰਦਾ ਹੈ। ਇਹ ਦੁੱਖ ਤੇ ਸੁੱਖ ਦੇ ਰੂਪ ਹੀ ਨੇ ਜੋ ਸਾਨੂੰ ਜੀਵਨ ਦੇ ਅਸਲੀ ਮਤਲਬ ਦਾ ਅਹਿਸਾਸ ਕਰਵਾਉਂਦੇ ਨੇ। ਪਰ ਜਦੋਂ ਵੀ ਇੱਕ ਆਮ ਮਨੁੱਖ ਦੇ ਨਾਲ ਕੁਝ ਬੁਰਾ ਹੁੰਦਾ ਹੈ ਤਾਂ ਉਹ ਇੱਕ ਵਾਰ ਜ਼ਰੂਰ ਸੋਚਦਾ ਹੈ ਕਿ ਪਤਾ ਨਹੀਂ ਪਰਮਾਤਮਾ ਉਸ ਨੂੰ ਪਿਆਰ ਕਰਦੇ ਨੇ ਜਾਂ ਨਹੀਂ। ਇਹ ਸੋਚ ਸਾਡੇ ਸਭ ਦੇ ਮਨ ਵਿੱਚ ਆਉਂਦੀ ਹੈ ਕਿਉਂਕਿ ਅਸੀਂ ਬਹੁਤ ਹੀ। ਸੋ ਅੱਜ ਅਸੀਂ ਗੱਲ ਕਰਾਂਗੇ ਪਰਮਾਤਮਾ ਦੇ ਅਜਿਹੇ 8 ਸੰਕੇਤਾਂ ਦੇ ਬਾਰੇ ਜਿਨ੍ਹਾਂ ਨਾਲ ਤੁਸੀਂ ਸਮਝ ਸਕੋਗੇ ਕਿ ਤੁਸੀਂ ਪਰਮਾਤਮਾ ਦੇ ਕਿੰਨੇ ਨੇੜੇ ਹੋ ਤੇ ਉਹ ਤੁਹਾਨੂੰ ਕਿੰਨਾ ਪਿਆਰ ਕਰਦੇ ਨੇ। ਦੋਸਤੋ, ਜੇ ਪਰਮਾਤਮਾ ਤੁਹਾਨੂੰ ਪਿਆਰ ਕਰਦੇ ਨੇ ਤਾਂ ਉਹਨਾਂ ਦਾ ਸਭ ਤੋਂ ਪਹਿਲਾ ਸੰਕੇਤ ਇਹ ਹੈ ਕਿ ਤੁਸੀਂ ਜੋ ਵੀ ਕਰੋਗੇ ਉਸ ਵਿੱਚ ਤੁਹਾਨੂੰ ਅਸਫਲਤਾ ਮਿਲੇਗੀ, ਤੁਹਾਨੂੰ ਸਫਲਤਾ ਨਹੀਂ ਮਿਲੇਗੀ। ਇਹ ਸੁਣ ਕੇ ਤੁਹਾਨੂੰ ਥੋੜਾ ਅਜੀਬ ਲੱਗ ਸਕਦਾ, ਪਰ ਇਹ ਬਿਲਕੁਲ ਸੱਚਾਈ ਹੈ ਕਿ ਤੁਸੀਂ ਹਰ ਚੀਜ਼ ਵਿੱਚ ਆਪਣਾ 100% ਦਿਓਗੇ, ਮਿਹਨਤ ਕਰੋਗੇ, ਪਰ ਤੁਹਾਨੂੰ ਸਫਲਤਾ ਨਹੀਂ ਮਿਲੇਗੀ। ਇਹ ਵਾਰ-ਵਾਰ ਹੋਵੇਗਾ ਜਦੋਂ ਤੱਕ ਤੁਹਾਡੀਆਂ ਅੱਖਾਂ ਨਹੀਂ ਖੁੱਲ ਜਾਂਦੀਆਂ। ਕਈ ਵਾਰ ਇਸ ਅਸਫਲਤਾ ਦੇ ਰਾਹ ਵਿੱਚ ਤੁਸੀਂ ਆਪਣੀ ਮਿਹਨਤ ਤੇ ਯਤਨਾਂ ਤੇ ਸ਼ੱਕ ਕਰਨ ਲੱਗ ਪੈਂਦੇ ਹੋ। ਤੁਸੀਂ ਸੋਚਦੇ ਹੋ ਕਿ ਤੁਸੀਂ ਕਿੱਥੇ ਗਲਤੀ ਕਰ ਰਹੇ ਹੋ, ਪਰ ਇਹ ਗਲਤੀ ਨਹੀਂ ਹੁੰਦੀ, ਇਹ ਇੱਕ ਸਿੱਖਿਆ ਹੁੰਦੀ ਹੈ। ਪਰਮਾਤਮਾ ਸਾਨੂੰ ਸਿਖਾਉਣ ਦੇ ਲਈ ਇਹ ਰਾਹ ਚੁਣਦੇ ਨੇ ਕਿਉਂਕਿ ਉਹ ਜਾਣਦੇ ਨੇ ਕਿ ਸਫਲਤਾ ਅਸਲੀ ਸਫਲਤਾ ਨਹੀਂ ਜਦੋਂ ਤੱਕ ਅਸੀਂ ਹਾਰ ਦਾ ਅਨੁਭਵ ਨਹੀਂ ਕਰਦੇ। ਦੋਸਤੋ, ਦੂਜਾ ਸੰਕੇਤ ਇਹ ਹੈ ਕਿ ਤੁਹਾਡਾ ਆਪਣੇ ਉੱਤੇ ਜੋ ਭਰੋਸਾ ਹੈ ਉਹ ਇੱਕ ਵਾਰ ਖਤਮ ਹੋ ਜਾਵੇਗਾ। ਜਦੋਂ ਪਰਮਾਤਮਾ ਤੁਹਾਡੇ ਨਾਲ ਹੁੰਦੇ ਨੇ ਤਾਂ ਤੁਹਾਨੂੰ ਬਿਲਕੁਲ ਇਕੱਲਾ ਮਹਿਸੂਸ ਹੁੰਦਾ ਹੈ। ਤੁਸੀਂ ਨਹੀਂ ਸਮਝ ਪਾਓਗੇ ਕਿ ਤੁਹਾਨੂੰ ਅੱਗੇ ਕੀ ਕਰਨਾ ਚਾਹੀਦਾ ਹੈ। ਤੁਸੀਂ ਖੁਦ ਨੂੰ ਇੱਕ ਅਜਿਹੀ ਸਥਿਤੀ ਵਿੱਚ ਮਹਿਸੂਸ ਕਰੋਗੇ ਜਿੱਥੇ ਕੋਈ ਵੀ ਤੁਹਾਡੀ ਮਦਦ ਨਹੀਂ ਕਰ ਸਕਦਾ। ਤੁਸੀਂ ਕਿਸੇ ਨੂੰ ਆਪਣੀ ਪਰੇਸ਼ਾਨੀ ਸਾਂਝਾ ਨਹੀਂ ਕਰ ਸਕਦੇ। ਜੇਕਰ ਕਿਸੇ ਨੂੰ ਦੱਸੋਗੇ ਵੀ ਤਾਂ ਉਹਨਾਂ ਲਈ ਇਹ ਬਹੁਤ ਛੋਟੀ ਗੱਲ ਹੋਵੇਗੀ ਜਾਂ ਉਹ ਇਸ ਤੇ ਧਿਆਨ ਹੀ ਨਹੀਂ ਦੇਣਗੇ। ਇਸ ਸਮੇਂ ਤੁਸੀਂ ਆਪਣੇ ਆਪ ਨੂੰ ਅਸਹਾਏ ਤੇ ਵਿਹਲੇ ਮਹਿਸੂਸ ਕਰੋਗੇ। ਤੁਸੀਂ ਅਕਸਰ ਇਹ ਸੋਚਦੇ ਰਹੋਗੇ ਕਿ ਤੁਸੀਂ ਆਪਣੀ ਜ਼ਿੰਦਗੀ ਵਿੱਚ ਕਦੋਂ ਸਹੀ ਰਾਹ ਤੇ ਵਾਪਸ ਆਓਗੇ। ਇਹੀ ਉਹ ਸਮਾਂ ਹੁੰਦਾ ਹੈ ਜਦੋਂ ਪਰਮਾਤਮਾ ਤੁਹਾਡੇ ਅੰਦਰ ਇੱਕ ਨਵੀਂ ਤਾਕਤ ਨੂੰ ਜਨਮ ਦੇ ਰਹੇ ਹੁੰਦੇ ਨੇ। ਉਹ ਤੁਹਾਨੂੰ ਸਿਖਾ ਰਹੇ ਹੁੰਦੇ ਨੇ ਕਿ ਅਸਲ ਤਾਕਤ ਤੁਹਾਡੇ ਅੰਦਰੋਂ ਹੀ ਆਉਂਦੀ ਹੈ। ਦੋਸਤੋ, ਪਰਮਾਤਮਾ ਦਾ ਤੀਜਾ ਸੰਕੇਤ ਹੈ ਕਿ ਤੁਹਾਡੇ ਜੀਵਨ ਵਿੱਚ ਦੁੱਖ ਚਰਮ ਸੀਮਾ ਤੇ ਹੋਵੇਗਾ। ਤੁਹਾਨੂੰ ਲੱਗੇਗਾ ਜਿਵੇਂ ਇਸ ਤੋਂ ਵੱਧ ਬੁਰਾ ਤਾਂ ਹੋਰ ਹੋ ਹੀ ਕੀ ਸਕਦਾ ਹੈ।
ਤੁਸੀਂ ਦੁੱਖ ਦੀ ਚਰਮ ਸੀਮਾ ਨੂੰ ਮਹਿਸੂਸ ਕਰੋਗੇ। ਤੁਸੀਂ ਮਹਾਨ ਸੰਤਾਂ, ਮਹਾਂਪੁਰਸ਼ਾਂ ਦਾ ਜੀਵਨ ਵੇਖਿਆ ਹੋਵੇਗਾ। ਸਭ ਆਪਣੇ ਜੀਵਨ ਵਿੱਚ ਵੱਡੇ ਤੋਂ ਵੱਡੇ ਦੁੱਖਾਂ ਵਿੱਚ ਡਿੱਗੇ ਤੇ ਫਿਰ ਉਹਨਾਂ ਦੇ ਅੰਦਰ ਬੈਰਾਗ ਆਇਆ ਤੇ ਇਸ ਜੀਵਨ ਤੇ ਭੌਤਿਕ ਸੁੱਖਾਂ ਤੋਂ ਅੱਗੇ ਪਰਮਾਤਮਾ ਨੂੰ ਜਾਣਨ ਦੀ ਉਹਨਾਂ ਦੇ ਮਨ ਵਿੱਚ ਪਿਆਸ ਜਾਗੀ ਤੇ ਅੰਤ ਵਿੱਚ ਉਹਨਾਂ ਨੇ ਪਰਮਾਤਮਾ ਨੂੰ ਵੀ ਪਾ ਲਿਆ। ਦੋਸਤੋ, ਇਹਨਾਂ ਦੁੱਖਾਂ ਤੋਂ ਬੰਦਾ ਟੁੱਟ ਤਾਂ ਜਾਂਦਾ ਹੈ, ਪਰ ਇਹਨਾਂ ਦੁੱਖਾਂ ਨਾਲ ਉਹਦੇ ਅੰਦਰ ਪਰਮਾਤਮਾ ਦੇ ਪ੍ਰਤੀ ਪਿਆਰ ਵੀ ਪੈਦਾ ਹੁੰਦਾ ਹੈ। ਉਹ ਇਹ ਸਮਝ ਜਾਂਦਾ ਹੈ ਕਿ ਸੰਸਾਰ ਵਿੱਚ ਸਾਰੇ ਸੁੱਖ ਹੀ ਨਹੀਂ ਨੇ, ਕੁਝ ਅਜਿਹਾ ਵੀ ਹੈ ਜੋ ਇਸ ਸੰਸਾਰ ਤੋਂ ਪਰੇ ਹੈ ਤੇ ਉਹ ਸ਼ਾਇਦ ਪਰਮਾਤਮਾ ਹੀ ਹੈ। ਦੋਸਤੋ, ਪਰਮਾਤਮਾ ਸਾਨੂੰ ਸਭ ਤੋਂ ਪਹਿਲਾਂ ਹਾਰਨਾ ਸਿਖਾਉਂਦੇ ਨੇ, ਕਿਉਂਕਿ ਜਦੋਂ ਤੱਕ ਤੁਸੀਂ ਹਾਰ ਨੂੰ ਨਹੀਂ ਸਮਝੋਗੇ, ਤੁਸੀਂ ਜਿੱਤ ਨੂੰ ਵੀ ਨਹੀਂ ਸਮਝ ਸਕਦੇ। ਚੌਥਾ ਸੰਕੇਤ ਹੈ ਕਿ ਜਦੋਂ ਤੁਹਾਡੀਆਂ ਸਾਰੀਆਂ ਉਮੀਦਾਂ ਟੁੱਟ ਜਾਣਗੀਆਂ ਤਾਂ ਤੁਹਾਡੇ ਅੰਦਰ ਇੱਕ ਅੰਦਰੂਨੀ ਖੋਜ ਸ਼ੁਰੂ ਹੋਵੇਗੀ। ਇਸ ਨਾਲ ਤੁਸੀਂ ਖੁਦ ਨੂੰ ਹੀ ਪਰਖੋਗੇ, ਆਪਣੀਆਂ ਕਮੀਆਂ ਤੇ ਖਾਮੀਆਂ ਦੀ ਜੜ੍ਹ ਤੱਕ ਜਾਣ ਦਾ ਯਤਨ ਕਰੋਗੇ। ਆਪਣੇ ਜੀਵਨ ਵਿੱਚ ਜੋ ਕੁਝ ਵੀ ਗੁਆ ਦਿੱਤਾ ਹੈ ਜਾਂ ਜਿਸ ਵਿੱਚ ਵੀ ਅਸਫਲ ਹੋਏ ਹੋ, ਤੁਸੀਂ ਉਸ ਦਾ ਕਾਰਨ ਲੱਭੋਗੇ। ਤੁਸੀਂ ਖੁਦ ਨੂੰ ਸਵਾਲ ਪੁੱਛੋਗੇ। ਦੋਸਤੋ, ਇਹੀ ਉਹ ਸਮਾਂ ਹੁੰਦਾ ਹੈ ਜਦੋਂ ਤੁਸੀਂ ਖੁਦ ਨਾਲ, ਆਪਣੀ ਅੰਤਰਾਤਮਾ ਨਾਲ ਜੁੜਨ ਲੱਗਦੇ ਹੋ ਤੇ ਤੁਹਾਡੇ ਜੀਵਨ ਵਿੱਚ ਇੱਕ ਨਵਾਂ ਬਦਲਾਅ ਆਉਂਦਾ ਹੈ। ਇਹ ਸਮਾਂ ਤੁਹਾਨੂੰ ਆਪਣੇ ਅੰਦਰ ਨਵੀਂ ਸੂਝ ਤੇ ਤਾਕਤ ਨੂੰ ਪੈਦਾ ਕਰਨ ਦਾ ਹੁੰਦਾ ਹੈ। ਇਹ ਸਮਾਂ ਤੁਹਾਨੂੰ ਸਿਖਾਉਂਦਾ ਹੈ ਕਿ ਅਸਲ ਸ਼ਕਤੀ ਆਪਣੇ ਅੰਦਰ ਹੀ ਪਾਈ ਜਾਂਦੀ ਹੈ। ਦੋਸਤੋ, ਪੰਜਵਾਂ ਸੰਕੇਤ ਹੈ ਕਿ ਤੁਹਾਡੇ ਜੀਵਨ ਵਿੱਚ, ਤੁਹਾਡੇ ਕਿਰਦਾਰ ਜਾਂ ਚਰਿੱਤਰ ਵਿੱਚ ਇੱਕ ਬਦਲਾਅ ਆਵੇਗਾ। ਜਦੋਂ ਤੁਸੀਂ ਖੁਦ ਨਾਲ ਜੁੜਨ ਲੱਗਦੇ ਹੋ ਤਾਂ ਤੁਸੀਂ ਖੁਦ ਨੂੰ ਤੇ ਆਪਣੀਆਂ ਖਾਮੀਆਂ ਨੂੰ ਸਮਝਣ ਵੀ ਲੱਗਦੇ ਹੋ। ਇਸ ਨਾਲ ਤੁਸੀਂ ਖੁਦ ਨੂੰ ਬਦਲਣਾ ਤੇ ਤਰਾਸ਼ਣਾ ਸ਼ੁਰੂ ਕਰ ਦਿੰਦੇ ਹੋ। ਤੁਸੀਂ ਪਹਿਲਾਂ ਤੋਂ ਵੱਧ ਸ਼ਾਂਤ, ਸਥਿਰ, ਚੀਜ਼ਾਂ ਨੂੰ ਗਹਿਰਾਈ ਨਾਲ ਦੇਖਣ ਵਾਲੇ ਬਣ ਜਾਂਦੇ ਹੋ। ਦੋਸਤੋ, ਜਦੋਂ ਵੀ ਅਸੀਂ ਪਰਮਾਤਮਾ ਦੇ ਰਾਹ ਤੇ ਜਾਂਦੇ ਹਾਂ ਤਾਂ ਉਹ ਸਭ ਤੋਂ ਪਹਿਲਾਂ ਸਾਡੇ ਅੰਦਰ ਬਦਲਾਵ ਲੈ ਕੇ ਆਉਂਦੇ ਨੇ, ਤਾਂ ਜੋ ਅਸੀਂ ਉਸ ਦੀ ਭਾਸ਼ਾ ਨੂੰ ਸਮਝ ਸਕੀਏ। ਜਦੋਂ ਤੱਕ ਅਸੀਂ ਪਰਮਾਤਮਾ ਦੇ ਗੁਣਾਂ ਨੂੰ ਨਹੀਂ ਸਮਝ ਸਕਾਂਗੇ, ਤਦ ਤੱਕ ਅਸੀਂ ਪਰਮਾਤਮਾ ਤੇ ਉਹਦੇ ਪਿਆਰ ਨੂੰ ਵੀ ਨਹੀਂ ਸਮਝ ਸਕਦੇ। ਇਸ ਲਈ ਪਰਮਾਤਮਾ ਸਾਡੇ ਅੰਦਰ ਬਦਲਾਵ ਲਿਆਉਂਦੇ ਨੇ ਤੇ ਉਹਦੀ ਭਾਸ਼ਾ ਨੂੰ ਸਮਝਣਾ ਸਿਖਾਉਂਦੇ ਨੇ, ਫਿਰ ਚਾਹੇ ਉਹ ਦੁੱਖ ਹੋਵੇ ਜਾਂ ਕਿਸੇ ਵੀ ਜ਼ਰੀਏ ਨਾਲ। ਛੇਵਾਂ ਸੰਕੇਤ ਹੈ ਕਿ ਤੁਸੀਂ ਕਿਸੇ ਵੀ ਚੀਜ਼ ਵਿੱਚ ਹਾਰ ਜਿੱਤ ਦਾ ਅਨੁਭਵ ਨਹੀਂ ਕਰੋਗੇ। ਦੋਸਤੋ, ਇਹ ਉਹ ਸਮਾਂ ਹੋਵੇਗਾ ਜਦੋਂ ਤੁਸੀਂ ਬਦਲ ਚੁੱਕੇ ਹੋਵੋਗੇ। ਤੁਹਾਡੇ ਅੰਦਰ ਇੱਕ ਬਦਲਾਵ ਆ ਰਿਹਾ ਹੈ। ਹੁਣ ਤੁਹਾਡਾ ਨਜ਼ਰੀਆ ਜੀਵਨ ਪ੍ਰਤੀ ਬਦਲਦਾ ਜਾਵੇਗਾ, ਜਿਸ ਨਾਲ ਬਾਹਰ ਘਟ ਰਹੀਆਂ ਘਟਨਾਵਾਂ ਦਾ ਅਸਰ ਵੀ ਤੁਹਾਡੇ ਉੱਤੇ ਬਹੁਤ ਘੱਟ ਹੋਵੇਗਾ। ਬਾਹਰ ਸੰਸਾਰ ਵਿੱਚ ਹੋ ਰਹੀ ਹਰ ਘਟਨਾ ਨੂੰ ਤੁਸੀਂ ਇੱਕ ਨਾਟਕ ਦੇ ਰੂਪ ਵਿੱਚ ਦੇਖਣਾ ਸ਼ੁਰੂ ਕਰ ਦਿਓਗੇ, ਨਾ ਕਿ ਇੱਕ ਹਕੀਕਤ ਦੇ ਰੂਪ ਵਿੱਚ। ਤੁਸੀਂ ਆਪਣੇ ਅੰਦਰ ਅਸਲ ਗਿਆਨ ਤੇ ਸਮਝਦਾਰੀ ਪੈਦਾ ਕਰ ਲਓਗੇ। ਤੁਹਾਡੇ ਲਈ ਸਭ ਕੁਝ ਸੰਸਾਰ ਮਹਿਜ ਇੱਕ ਨਾਟਕ ਹੋਵੇਗਾ, ਇਸ ਤੋਂ ਵੱਧ ਹੋਰ ਕੁਝ ਵੀ ਨਹੀਂ। ਇਸ ਤਰ੍ਹਾਂ ਤੁਸੀਂ ਸਮਝ ਪਾਓਗੇ ਕਿ ਪਰਮਾਤਮਾ ਤੁਹਾਨੂੰ ਜੀਵਨ ਦੇ ਸਾਰੇ ਪਹਿਰੇ ਸਿਖਾ ਰਹੇ ਨੇ। ਬਾਹਰਲੇ ਹਾਲਾਤ ਹੁਣ ਤੁਹਾਨੂੰ ਘਾਟ ਦਾ ਕਾਰਨ ਨਹੀਂ ਲੱਗਣਗੇ। ਦੋਸਤੋ, ਸੱਤਵਾਂ ਸੰਕੇਤ ਹੈ ਜਦੋਂ ਤੁਹਾਨੂੰ ਇਹ ਮਹਿਸੂਸ ਹੋਣ ਲੱਗੇਗਾ ਕਿ ਤੁਸੀਂ ਪਰਮਾਤਮਾ ਦੇ ਬਹੁਤ ਨੇੜੇ ਪਹੁੰਚ ਚੁੱਕੇ ਹੋ। ਉਸ ਸਮੇਂ ਤੁਹਾਡੇ ਜੀਵਨ ਵਿੱਚ ਸਭ ਤੋਂ ਵੱਡਾ ਝਟਕਾ ਲੱਗੇਗਾ। ਦੋਸਤੋ, ਇਹ ਪਰਮਾਤਮਾ ਦੀ ਸਭ ਤੋਂ ਕਠਿਨ ਪ੍ਰੀਖਿਆ ਹੁੰਦੀ ਹੈ। ਇੱਥੇ ਤੁਹਾਡਾ ਵਿਸ਼ਵਾਸ, ਤੁਹਾਡੀ ਬੁੱਧੀ, ਹਰ ਚੀਜ਼ ਨਾਪੀ ਜਾਵੇਗੀ, ਜੋ ਕੁਝ ਵੀ ਤੁਸੀਂ ਅਜੇ ਤੱਕ ਆਪਣੀ ਯਾਤਰਾ ਤੇ ਸਾਧਨਾ ਦੁਆਰਾ ਸਿੱਖੀ ਹੈ। ਇਸ ਸਮੇਂ ਤੁਹਾਡੇ ਜੀਵਨ ਵਿੱਚ ਅਜਿਹੀਆਂ ਅਜਿਹੀਆਂ ਪਰੇਸ਼ਾਨੀਆਂ, ਦੁੱਖ ਆਦਿ ਜਾਂ ਫਿਰ ਇੰਨਾ ਸੁੱਖ, ਐਸ਼ੋ ਆਰਾਮ ਆ ਜਾਵੇਗਾ ਕਿ ਤੁਹਾਨੂੰ ਅਸਲ ਵਿੱਚ ਲੱਗੇਗਾ ਕਿ ਪਰਮਾਤਮਾ ਤਾਂ ਕੁਝ ਵੀ ਨਹੀਂ ਹੈ, ਉਹ ਸਿਰਫ ਇੱਕ ਝੂਠ ਹੈ, ਇੱਕ ਛਲਾਵਾ ਹੈ। ਇਹੀ ਸਮਾਂ ਸਭ ਤੋਂ ਵੱਧ ਧੀਰਜ ਵਾਲਾ ਹੁੰਦਾ ਹੈ। ਜੇਕਰ ਤੁਸੀਂ ਇਸ ਸਮੇਂ ਆਪਣੇ ਪਦ ਤੋਂ ਨਾ ਭਟਕੇ ਤਾਂ ਅੱਠਵੇਂ ਸੰਕੇਤ ਦੇ ਰੂਪ ਵਿੱਚ ਪਰਮਾਤਮਾ ਖੁਦ ਤੁਹਾਡੇ ਸਾਹਮਣੇ ਪ੍ਰਗਟ ਹੋ ਜਾਂਦੇ ਨੇ, ਫਿਰ ਚਾਹੇ ਉਹ ਕਿਸੇ ਵੀ ਰੂਪ ਵਿੱਚ ਹੋਣ। ਦੋਸਤੋ, ਇਹ ਅੱਠਵਾਂ ਸੰਕੇਤ ਅਜਿਹਾ ਹੁੰਦਾ ਹੈ ਜਿਸ ਨੂੰ ਸ਼ਬਦਾਂ ਵਿੱਚ ਪ੍ਰਗਟ ਨਹੀਂ ਕੀਤਾ ਜਾ ਸਕਦਾ। ਇਸ ਸਥਿਤੀ ਵਿੱਚ ਪਹੁੰਚਣ ਤੇ ਤੁਹਾਡੇ ਮਨ ਵਿੱਚ ਬਿਲਕੁਲ ਵੀ ਸ਼ੱਕ ਨਹੀਂ ਰਹਿ ਜਾਵੇਗਾ ਕਿ ਪਰਮਾਤਮਾ ਤੁਹਾਡੇ ਨਾਲ ਨਹੀਂ ਹੈ। ਤੁਹਾਨੂੰ ਹਰ ਪਲ ਪਰਮਾਤਮਾ ਦਾ ਤੇ ਉਹਦੇ ਤੁਹਾਡੇ ਨਾਲ ਹੋਣ ਦਾ ਅਹਿਸਾਸ ਹੋਵੇਗਾ। ਤੁਸੀਂ ਇਸ ਅਨੁਭੂਤੀ ਨੂੰ ਪਾ ਕੇ ਹਮੇਸ਼ਾ ਮਸਤ ਤੇ ਆਨੰਦ ਵਿੱਚ ਰਹੋਗੇ ਤੇ ਤੁਹਾਨੂੰ ਅਜਿਹੀ ਸ਼ਾਂਤੀ ਤੇ ਆਨੰਦ ਦੀ ਪ੍ਰਾਪਤੀ ਹੋਵੇਗੀ ਜਿਸ ਨੂੰ ਕਿ ਗੱਲਾਂ ਦੁਆਰਾ
ਸੋ ਪਿਆਰਿਓ, ਵੀਡੀਓ ਨੂੰ ਪੂਰੀ ਵੇਖਣ ਵਾਸਤੇ ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਸੋ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਸ਼ੇਅਰ, ਲਾਈਕ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਕਿ ਤੁਹਾਨੂੰ ਸਾਡੀਆਂ ਇਹ ਵੀਡੀਓ ਕਿਹੋ ਜਿਹੀਆਂ ਲੱਗਦੀਆਂ ਹਨ। ਸੋ ਬਹੁਤ ਬਹੁਤ ਧੰਨਵਾਦ।